ਉਹਨਾਂ ਦੇ ਸ਼੍ਰੀ ਕਾਦਕਸਰਟ ਆਇਆ ਮਿੱਠੇ ਕਟਾਲਾ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲ ਜਾਂ ਕੀਤਾ ਮਿੱਠੇ ਕੀਤਾ ਉਹਾਂ ਦੇ ਕਾਦਲਾ ਨੂੰ ਗਿਰਪਤਾ ਨਾ ਕਰਦਾ ਫੈਸਲਾ ਕੀਤਾ ਮਿੱਠੇ ਕੀਤਾ ਬਲਵੰਤ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਕੰਨੂ ਪਤਾ ਤੈਨੂੰ ਸੱਚ ਦੀ ਕੀਮਤ ਚੁਗਾਣੀ ਪਏਗੀ ਲਗਾ ਜੱਸ ਸਾਹਿਬ ਮੈਨੂੰ ਪਤਾ ਉਹਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬਠਾ ਮੈਂ ਤਾਂ ਨਾ ਤਾਂ ਮੈਂ ਪਹਿਲੀ ਵਾਰੀ ਇਸ ਦੁਨੀਆ ਤੇ ਆਇਆ ਆ ਆਖਰੀ ਵਾਰੀ ਦਾ ਰਹੇਗਾ ਮੈਂ ਉਸੇ ਸਮੇਂ ਅਦਾਲਤ ਦੇ ਵਿੱਚ ਬੈਠੇ ਤੇ ਲਿਖ ਕੇ ਦੇਦਾ ਕਿ ਜਸ ਸਾਹਿਬ ਤੁਹਾਡਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਹੈ ਮਿਲ ਕੇ ਹੋ ਰਹੀ ਹੈ ਅਸੀਂ ਇੱਤਿਹਾਰ ਕਰ ਰਹੇ ਹਾਂ ਫੈਸਲੇ ਦਾ ਦੁਸ਼ਮਣ ਦੇ ਹੱਥ ਸਾਡੇ ਗळाਵੇਂ ਕੱਟਾਉਣ ਚੇਰੇ ਇਸ ਦੀ ਕਹੋਂ ਜਾਦੂ ਕੇ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸੱਚ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸਬਦਾ ਮੂਲੀ ਮੰਦਾ ਮੇਰੇ ਗੁਰੂ ਨੇ ਤਾਂ ਬੰਗੇ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਦੁਆ ਹੀ ਅਕਰਨੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਕੁਝਿਆ ਬਣਾ ਫਸਲਾ ਸੁਣਾ ਦੋ ਯਾਦਲਾ ਤੁਹਾਡੇ ਹੱਥ ਵਿੱਚ ਆਹ ਤੀਨੋ ਉਹਨੀਆਂ ਪਰ ਜਿਹੜੇ ਜਿਹੜੇ ਚਿਹਰੇ ਚਿਖਾ ਦੇ ਹੋ ਜਾ ਯਾਰ ਹੋ ਜਾ ਸਰਕਾਰ ਦੂਰ ਦੂਰੋਂ ਆਏ ਐ ਜੀ ਸਾਰੇ ਪਾਜੀ ਪਾਜੀ ਸਾਰੇ ਦਰਸ਼ਕ ਨਹੀਂ ਹੁੰਦੇ ਫਿਰ ਭਾਈ ਜੀ ਭਾਈ ਜੀ ਫੈਲੂ ਸਾਈਡ ਤੇ ਯਾਰ ਫਾਈਟ ਤੇ ਮੈਂ ਫ੍ਰੀਜ਼ ਹੋ ਗਿਆ ਸਰਕਾਰ ਇੱਕ ਮਿੰਟ ਸਾਹਿਬ ਇਹ ਵੀ ਹੋ ਗਿਆ ਯਾਰ ਪਿੱਛੇ ਹਟੋ ਦਮਤ ਲੇਕਿਨ ਸਰ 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 ਤੌਹੱਤਖ ਸਾਹਿਬ ਜੀ ਇੱਕ ਮੌਲਿਕ ਕਰ ਬਈਏ ਕਿ ਰੁਕੋ ਜੋ ਆਫਲਾਈਨ ਹੋ ਗਿਆ ਆਪਣੇ ਆਪ ਹੀ ਇੱਕ ਮਿੰਟ ਮੈਂ ਹਕੀਕਤ ਸੁਣਾਈ ਰਿਪੋਰਟ ਕਰ ਲੈ ਰਿਪੋਰਟ ਕਰਦਾ ਸਰ 375 ਰੁਪਏ ਦੀ ਕਟਿੰਗ ਦੇ ਬਲਾਵਨ ਸਰਦਾਰ ਅਰਜੰਦਰ ਸਿੰਘ ਜੀ ਧਾਮੇ ਜੀ ਪੂਰੀ ਸਾਈਡ ਤੇ ਜੋ ਪੈ ਮੋਂਗੋਸਾਰੇ ਹਰ ਦੋ ਮਿੰਟ ਮੈਨੂੰ ਆਉਂਦਾ ਕਰਦਾ ਹੈ ਆ ਜਾ ਕੇ ਥੋੜੇ ਪਿੱਛੇ ਕਿੰਨੀ ਔਨ ਕਰ ਲੈਣਗੇ ਮੋਂਗੋਸਾਰੇ ਉਹਨਾਂ ਸਾਰਿਆਂ ਨੂੰ ਯਾਰ ਮੈਨੂੰ ਬੈਲਾਈ ਵੀ ਨੂੰ ਦੇਖ ਲੈਣ ਦੇ ਕੈਮਰਾਮੈਨ ਦਾ ਖੰਭਾ ਹੋ ਜਾਏਗਾ ਸਾਰਿਆਂ ਸੰਗਦਾਂ ਨੂੰ ਮੇਰੇਆ ਬਜ਼ੁਰਗ ਮੇਰੀਆ ਭੈਣਾਂ ਮੇਰੇ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਤੁਨੀ ਪਰ ਪਰਮਾਨ ਕੋਈ ਨਹੀਂ ਵਾਫਿਕ ਹੋਣੀ ਦਾ ਖਾਲਸਾ ਬਹੁਤ ਜੀ ਦੀ ਪੱਤੇ ਭਾਈ ਮੋਹਤ ਪਰ ਇਸ ਗਾੜੀ ਦੇ ਵਿੱਚ ਜਿਸ ਤਰ੍ਹਾਂ ਮਹੀਨ ਮੁੰਤਾ ਖਾਲਸਾ ਪੰਥ ਪਰਿਵਾਰ ਦੇ ਨਾਲ ਆ ਕੇ ਖੜਾ ਹੋਇਆ ਇਹ ਬਹੁਤ ਯਾਰ ਮੋਲ ਹੱਥ ਪਿੱਛੇ ਕਰ ਬਣਾ ਕੋਲ ਪਸੋਂ ਸਾਬ ਆਇਆ ਤੁਮੜ ਬੇਟਾ ਮੇਰੇ ਤੁਮੜ ਕਰਦੇ ਪਰਾਂ ਦੁਰਨਾ ਚੱਲੂਗਾ ਇੰਜੀਨੀਅਰ ਪਮਾਈ ਕਰਨੀ ਹੈ ਸਿੰਘ ਇੰਜੀਨੀਅਰ ਵਿਪਾਰੀ ਸਮਸ਼ੇਰ ਸਿੰਘ ਜੀ ਜਿਨ੍ਹਾਂ ਦੇ ਉਹਨਾਂ ਨੇ ਵੀ ਦੀ ਦੀ ਸਵਾਲ ਕਰੇ ਜਿਹੜੇ ਉਹਨਾਂ ਗੱਦਾਂ ਦੇ ਵਿੱਚ ਪਿਆ ਰਹੇ ਇਹਦਾ ਇਹਦਾ ਨੂੰ ਇਹਨਾਂ ਨੂੰ ਸਿਰ ਬਹੁਤ ਹੀ ਮਹਿਸੂਸ ਕਰ ਸਕਦਾ ਉਹਨਾਂ ਨੇ ਉਹ ਦਰਦ ਸਾਹਿਬ ਮੇਰਾ ਤੇ ਮੇਰੇ ਪਿਤਾ ਜਿਹੜਾ ਗ੍ਰਾਮ ਵਿੱਚ ਧਰਤੀ ਤੇ ਹੋਇਆ ਅਸੀਂ ਇੱਥੇ ਯਾਰ ਪੁੱਤਾਂ ਦੇ ਵਿੱਚ ਕੀਤੀ ਕਰਦੇ ਸੀ ਜਦੋਂ ਪੜਦੇ ਸੀ ਇਹ ਧਰਤੀ ਕਮਗੀ ਧਰਤੀ ਤੇ ਤਾਂ ਅੰਮ੍ਰਿਤਪਾਲ ਸ਼੍ਰੇਸ਼ ਬਿਤਾ ਸਰਵ ਸਿੰਘ ਗੋਮਨ ਸਿੰਘ ਜੀ ਦੇ ਚਾਪਾਂ ਨੂੰ ਜਨੂ ਪ੍ਰਾਪਤ ਧਰਤੀ ਹੈ ਮੈਂ ਤਾਂ ਹਮੇਸ਼ਾ ਇਹ ਮਹਿਸੂਸ ਕਰਦਾ ਕਿਸੇ ਖੇਤੀ ਕਰਦੇ ਕਰਦੇ ਪਤਾ ਨਹੀਂ ਉਹਨਾਂ ਦੀ ਜਨਮ ਲੱਗਿਆ ਹੋਇਆ ਕਿਹੜਾ ਧੂੜ ਦਾ ਕਣ ਮੇਰੇ ਵੱਥੇ ਨਾ ਲੱਗਿਆ ਜਿਹੜੋ ਮੈਨੂੰ ਮੈਨੂੰ ਉਹ ਅਸ਼ੀਰਵਾਦ ਦਿੱਤਾ ਕਿ ਮੈਂ ਇੱਥੋਂ ਚੱਲ ਕੇ ਕਮਿਸ਼ਨਰ ਸਰਸ ਦੇ ਮੈਂ ਆਪਣੀ ਉਸ ਸਥਾਨ ਤੇ ਜਾ ਗਿਆ ਜਿੱਥੇ ਮੇਰਾ ਦੂਸਰਾ ਜਨਮ ਹੋਇਆ ਪਲੀਜ਼ ਆਪਕੋ ਕਮਿਸ਼ਨਰ ਜੀ ਕੋਈ ਕੰਕਰਸ ਹੈ ਗੁਰਦੀ ਦੇ ਇੱਥੋਂ ਅਸ਼ੀਰਵਾਦ ਲਿਆ ਗੁਰੂ ਸਾਹਿਬ ਦਾ ਮੈਂ ਉਸ ਘਰ ਲੈ ਗਿਆ ਸ਼ਹੀਦ ਦੇ ਵਾਤਾ ਪਿਤਾ ਨੇ ਮੈਨੂੰ ਆਪਣਾ ਬੱਚਾ ਬਣਾਇਆ ਉਹਦੀ ਸ਼ਹੀਦੀ ਦੀ ਤੈਨ ਜਿੰਦੀ ਕਮਲਜੀਤ ਕੌਰ ਅੱਜ ਵੀ 30 ਸਾਲਾਂ ਤੋਂ ਮੇਰੇ ਨਾਲ ਇੱਕ ਜਨਮ ਅਧੀ ਤਰ੍ਹਾਂ ਲੜ ਰਹੀ ਹੈ ਇਹ ਸੰਘਰਸ਼ ਕਰ ਰਹੀ ਹੈ ਉਹ ਧਰਤੀ ਹੈ ਮੀਰੀ ਪੀਰੀ ਦੇ ਮਾਰਗ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਸਾਹਿਬ ਜੀ ਦੇ ਚਰਨਾਂ ਨੂੰ ਸ਼ੂ ਪ੍ਰਾਪਤ ਧਰਤੀ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸ਼ਹੀਦ ਭਾਈ ਬਲਵੰਤ ਸਿੰਘ ਜੈਸਨ ਜੇ ਬੜਾ ਅਸੀਂ ਉੱਥੇ ਉਸ ਘਰ ਜਾਂਦੇ ਸੀਗੇ ਅਸੀਂ ਉੱਥੇ ਮਹਿਸੂਸ ਕਰਦੇ ਸੀ ਉਹ ਸਾਰੇ ਕੌਮੀ ਦਰਦ ਨੂੰ ਉਸ ਪਰਿਵਾਰ ਦੇ ਵੱਲ ਦੇ ਵਿੱਚੋਂ ਜਦੋਂ ਮੈਨੂੰ ਯਾਦ ਹੈ ਜਦੋਂ ਮੈਂ ਤੇ ਕੌਮੀ ਸੇਮ ਪਾਇ ਤਲਾਵਰ ਸਜ ਇਸ ਮਿਸ਼ਨ ਦੇ ਵਾਸਤੇ ਮੈਨੂੰ ਮੇਰੀ ਭੈਣ ਨੇ ਵਸੇ ਅੱਜ ਕਹਿ ਕੇ ਤੋਰਿਆ ਕਿ ਜੀ ਆਪਣਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਦੇਖੋ ਉਕਬਰਾਹਮ ਆਪਣਾ ਫੈਸਲਾ ਪਹਿਲਾਂ ਹੀ ਨਹੀਂ ਕਰ ਰਹੇ 30 ਸਾਲ ਹੋ ਗਏ ਕੋਈ ਅਸਾਂ ਨਾ ਜੋਦੇ ਹੋ ਕਿ ਉਹਨਾਂ ਨੂੰ ਬਹਾਨਾ ਬਣ ਜਾਈ ਮੈਂ ਉਹਨੂੰ ਵਾਅਦਾ ਕਰ ਗਿਆ ਤਾਂ ਮੈਂ ਸੱਚੀ ਵੋਧਾ ਮੈਂ ਕੋਈ ਐਸਾ ਨਹੀਂ ਕਹਿੰਦਾ ਅਸੀਂ ਉਸ ਧਰਤੀ ਉੱਤੇ ਜਦੋਂ ਅਸੀਂ ਚੱਲੇ ਉਸ ਜੇ ਮੇਰੇ ਦਬਾਅ ਤੋਂ ਅੱਜ ਵੀ ਟੁੱਟਦਾ ਜਿਹੜਾ ਮੈਂ ਦੇ ਦਬਾਅ ਤੇ ਨਾ ਮੈਂ ਡੈਰੀ ਤੋਂ ਸ਼ਹਿਰ ਵੱਲ ਜਾਣੇ ਜਦੋਂ ਕਹਤੋਂ ਬਾਹਰ ਨਿਕਲੇ ਨਾ ਸਾਡੇ ਕੰਮ ਇਸ ਤਰ੍ਹਾਂ ਚੱਲੇ ਜਿਵੇਂ ਕੋਈ ਬਹੁਤ ਤੇਜ਼ੀ ਨਾਲ ਆਪਣੇ ਮੰਜ਼ਲ ਵੱਲ ਭੱਜ ਰਿਹਾ ਹੋਵੇ ਐਸੀ ਪ੍ਰਭਾਤਮਾ ਦੀ ਕਿਰਪਾ ਹੋਈ ਦੋ ਗੁਰੂ ਸਾਹਿਬਾਨ ਦਾ ਅਸ਼ੀਰਵਾ ਸਾਡੇ ਨਾਲ ਸੀ ਸਾਨੂੰ ਕਿਸੇ ਕੰਮ ਦੇ ਵਿੱਚ ਕੋਈ ਕੰਪਨੀ ਆਈ ਸਾਡਾ ਬਿਜ਼ਨਸ ਅਫਲ ਹੋਇਆ ਕੌਮੀ ਸ਼ਹਿਰ ਪਾਈ ਤਲਾਵਰ ਸਿੰਘ ਜੈ ਸਿੰਘ ਵਾਲਾ ਆਪਣੀ ਸਰੀਰ ਸਾਹਤ ਦੇ ਕੇ ਕੌਮੀ ਸਿਵੇ ਦਾ ਕਿਤਾਬਾਂ ਨੂੰ ਵੜਿਆ ਉਹਨਾਂ ਦੀ ਤਰਫਾਨੀ ਅੱਗੇ ਮੈਂ ਹਮੇਸ਼ਾ ਸਿੱਧਾ ਕਰਦਾ ਕਿਉਂਕਿ ਅਸੀਂ ਜੋ ਵੀ ਅਸੀਂ ਕੀਤਾ ਸਾਡਾ ਕਿਸੇ ਨਾਲ ਕੋਈ ਨਿੱਜੀ ਬੈਰ-ਵਿਰੋਧ ਕੋਈ ਦੁਸ਼ਮਣੀ ਨਹੀਂ ਸੀ ਮੈਂ ਕੋਈ ਬਲਾਵਾ ਵੀ ਨਹੀਂ ਆ ਫਿਰ ਵੀ ਮੈਂ ਆਪਣੀ ਜੜੀ ਉਹ ਗੱਲ ਦੀ ਕੋਸ਼ਿਸ਼ ਕਰ ਰਿਹਾ ਉਹ ਯਾਰ ਮੈਂ ਵੀ ਚਲਾਣਾ ਕਰੀ ਚਲਾਣਾ ਇਸੇ ਧਰਤੀ ਤੇ ਦਿੱਲੀ ਦੇ ਲੋਕਾਂ ਰਾਣਾਂ ਨੇ ਸਾਡੇ ਵਿੱਚ ਕੇ ਸਾਡੇ ਨਾਲ ਜਦੋਂ ਵੀ ਬੇਇੱਜ਼ਤੀਆਂ ਕੀਤੀਆਂ ਮਿੱਠੇ ਕੀਤਾ ਸਾਨੂੰ ਇਹ ਗੱਲ ਨੂੰ ਯਾਦ ਰੱਖਣੀ ਚਾਹੀਦਾ ਜਦੋਂ ਉਹਨਾਂ ਦੇ ਸ਼੍ਰੀ ਕਾਦਖਸਰਟ ਆਇਆ ਮਿੱਠੇ ਢਾਲਾ ਜਦੋਂ ਹਜ਼ਾਰਾਂ ਸਿੱਖਾਂ ਦਾ ਕਤਲਿਆ ਕੀਤਾ ਮਿੱਠੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਕਾਬਲਾਂ ਨੂੰ ਗਿਰਫਤਾਰ ਨਾ ਕਰਤਾ ਫੈਸਲਾ ਕੀਤਾ ਮਿੱਠੇ ਕੀਤਾ ਉਹਨਾਂ ਹੁਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਲਾਨ ਦਿੱਤਾ ਕੋ ਅਸੀਂ ਇਸ ਧਰਤੀ ਦੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡਾ ਫਰਜ਼ ਸੀ

ਕਹਿੰਦੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਂ ਨਾਲ ਬਦਲੇ ਸਾਡੇ ਸਾਹ ਬੈਠਿਆ 29 ਸਾਲ ਤੋਂ ਸਾਡੇ ਨਾਲ ਦੇ ਇਸ ਕੇਸੇ ਵਿਚ ਆ ਅਥਰ 1970 ਜੱਜ ਸਾਹਿਬਾਂ ਦੇ ਬੰਦੇ ਨੇ 12 ਸਾਲ ਕੇ ਚੱਲਿਆ ਮੈਂ ਦੋ ਵਾਰ ਸੱਚ ਦੀ ਬੋਲ ਕੇ ਕਿ 12 ਸਾਲ ਇੰਤਜ਼ਾਰ ਕਰਿਆ ਕਰਦਾ ਰਿਹਾ ਫੈਸਲੇ ਦਾ ਸਿਵਲ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਜੀ ਜੀ ਜੱਜ ਸਾਹਿਬੇ ਗੁਰਦਾਸ ਸਾਹਿਬ ਕਹਿੰਦੇ ਬਲਵੰਤ ਜੀ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪੈਗੀ

ਦਾ ਫੈਸਲਾ ਮੈਨੂੰ ਮਨਜ਼ੂਰ ਹੈ ਤੁਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੋ ਮੈਂ ਇਸ ਦੇ ਖਿਲਾਫ ਕੋਈ ਅਪੀਲ ਨਹੀਂ ਕਰਨਾ ਚਾਹੁੰਦਾ ਉਸ ਤੋਂ ਬਾਅਦ ਦੀ ਹਰੀ ਨੋਟ ਲਿਖ ਦਿਓ ਕਿ ਸੱਜਾ ਨੂੰ ਕੰਫਰਮ ਕੀਤਾ ਫਿਰ ਮੇਰੇ ਡੈਕਟ ਬਣ ਜਾਣੇ ਹੋਏ ਮੌਦੀ ਸੱਜਾ ਦੇ ਜੋ ਸਮਾਂ ਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਫੈਸਲੇ ਪਾਸ ਕਰੇ ਕੇ ਇਸੀ ਝੰਡੇ ਨਾਲ ਲਾ ਕੇ ਉਸ ਸੱਜਾ ਨੂੰ ਰੋਕ ਦਿੱਤਾ ਪਰ ਸਾਡੇ ਹਲਫਰ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੰਡੇ ਚਾੜ੍ਹ ਕੇ ਆਪਣੇ ਕਾਨੂੰਨ ਜਾ ਬੜੇ ਸਾਡੀ ਫਾਸੀ ਦੀ ਟੱਕੀ ਐ ਕੋਈ ਹਲਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਦੀ ਟੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇੱਜ਼ਤੀ ਉਹ ਮਿੱਠ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇੱਜ਼ਤੀ ਜੋ ਹੋ ਰਹੀ ਆ ਮਿੱਠ ਕੇ ਹੋ ਰਹੀ ਆ ਮੈਂ ਖਾਸਾ ਪਾਕਿਸਤਾਨੀ ਸ਼ਹੀਦਾਂ ਇੱਤਿਹਾਸਾਂ ਵਜੋਂ ਨੇ ਮੈਂ ਅੱਜ ਕਹਿਣਾ ਚਾਹਾਂਾ ਕਿ ਅੱਜ ਦੇ ਸਾਡੀਆਂ ਸੰਸਥਾਵਾਂ ਕਮਜ਼ੋਰ ਪਜਾਂਦੇ ਸਭ ਇਸ ਕਰਕੇ ਹੋਏ ਇਸ ਤਰ੍ਹਾਂ ਦਾ ਅਦਮਤ ਰੁਮਤ ਕਰ ਰਹੀ ਹੈ ਕਿਉਂਕਿ ਅਸੀਂ ਆਪਣੇ ਨੱਤਾਂ ਤੋਂ ਆਪਣੇ ਆਪਣੇ ਨੂੰ ਹਰ ਵਕਤ ਤਿਆਰ ਰਹਿਣਿਆ ਕੰਨੀਆਂ ਸਾਡੀਆਂ ਸੰਸਥਾਵਾਂ ਮੌਜੂਦ ਹੋਣਗੀਆਂ ਉਹ ਸਾਡੇ ਕੌਮ ਦੇ ਇਹ ਸਾਡੇ ਕਰਮੇ ਹੱਥ ਓੰਮੇ ਓੰਨੇ ਹੀ ਸੁਰੱਖਿਅਤ ਰਹਿਣਗੇ ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਾਜੀ ਦੇ ਬਧਨਸਾਰ ਨੇ ਕਿ ਸਾਡੇ ਵੱਡੇ ਭਰਾ ਜੀ ਪਾਇ ਸਾਹਿਬ ਜੀ ਇਸ ਦਸਤੇ ਵਿੱਚ ਹੀ ਰਹੇ ਨੇ ਤੇ ਅੱਜ ਸਾਰਾ ਫੈਸਲੇ ਸਾਰੇ ਪਰਿਵਾਰੀ ਇਹ ਤਾਂ ਮੇਰੀ ਭਰਾ ਨੂੰ 30 ਸਾਲਾਂ ਤੋਂ ਲੜਦੀ ਲੜਦੀ ਅੱਜ ਉਹ ਵੀ ਪਕੜਾ ਇਸ ਕਰਕੇ ਸ਼ਾਮਲੇ ਹੋ ਸਕੀ ਕਿਉਂਕਿ ਸਰੀਰ ਨੂੰ ਯਾਦ ਨਹੀਂ ਦਦਾ ਜਦੋਂ ਵਕੀਰ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨੀ ਕਰਨਾ ਉਹਨੇ ਗੱਡੀ ਦੇ ਵਿੱਚ ਆਪਣਾ ਨਵੋ ਲੈਜ਼ਰ ਲੈਂਦੀ ਹੋਈ ਦਵਾਈ ਲੈਂਦੀ ਹੋਈ ਕਿਨਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿ ਆ ਮੇਰੀ ਭੈਣ ਹੈ ਬੀਬੀ ਦਾ ਫ਼ੀਕਾ ਔਰਤ ਹੋਣਾ ਹੈ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸੁਪਰੀਮ ਕੋਰਟ ਦੀ ਬੇਵਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗੜਾਵੇਂ ਦਾ ਕਾਬੂ ਚਲੇ ਤੁਸੀਂ ਕਹੋ ਜਾਤੋਂਗੇ ਮੈਂ ਕਿਸੇ ਦਾ ਨਾਮ ਨਹੀਂ ਲੇਗਾ ਮੈਂ ਸਾਰਿਆਂ ਨੂੰ ਕਹਿੰਨਾ ਫਾਸਾ ਫਾਸ ਇੱਕ ਮੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਸ਼ਰਮਣੀ ਕਮੇਟੀ ਸਾਡੀ ਉਸ ਸੰਸਦ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਦਾਨ ਵਿੱਚ ਨਾ ਉਤਰਾ ਜੇ ਸ੍ਰੋਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਰ ਗੱਲ ਸਾਜੀ ਕਰਨਾ ਚਾਹਾਂ ਜਦੋਂ ਅਸੀਂ ਇਹ ਕੰਮ ਕਰ ਲੱਗੇ ਨਾ ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰ ਦਿੰਦਾ ਅਸੀਂ ਤੁਹਾਨੂੰ ਸੋਨੇ ਚਾਹ ਦੇ ਨਾਲ ਬੰਦਿਆਂਗੇ ਮੈਂ ਉਹਨੇ ਕਿਹਾ ਦੇਣਾ ਭਾਈ ਸਾਹਿਬ ਅਸੀਂ ਇਹ ਵੀ ਇਸ ਕਰਕੇ ਲਈ ਕਹਾਵੇ ਕਿ ਤੁਸੀਂ ਸੋਨੇ ਚਾਹ ਦੇ ਨਾਲ ਲਵੋਗੇ ਉਹ ਜਿਹੜਾ ਆਪਣੇ ਨਾਲ ਬੰਦ ਕੇ ਜਿਹਨੇ ਆਪਣਾ ਫਤੂ ਕਸਾ ਬੜਿਆ ਬਣੂ ਉਹ ਲੋਕ ਸੋਨੇ ਚਾਹੁੰਦੇ ਕੀ ਕਰਦੇ ਨੇ ਅਸੀਂ ਤਾਂ ਆਪਣੇ ਕੌਮਰ ਦੀ ਆਪਣੀ ਧਰਮ ਦੀ ਆਪਣੀ ਫਰਜ਼ ਅਦਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸੌਂਣ ਹੋਏ ਹਾਂ ਤੁਸੀਂ ਜਹੀਰ ਕਰਨਾ ਉਹਨਾਂ ਲੋਕਾਂ ਨੇ 30 ਸਾਲ ਤੋਂ ਸਾਡ ਨੂੰ ਸੋਨੇ ਚਾਹੁੰਦੇ ਜਾਂਦਾ ਕੀ ਦੋੜਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਚਾਹੁੰਦੀ ਤੇ ਮੰਨੇ ਵਿੱਚ ਉਹਨਾਂ ਨੇ ਸਾਡੇ ਲੋੜੇ ਬਾਰੇ ਨੇ ਸਾਡੇ ਪੱਥਰ ਮਾਰੇ ਨਾ ਲੋਕਾਂ ਨੇ ਜਿਹੜੇ ਕਦੇ ਵੀ ਸੋਨੇ ਚਾਹੁੰਦੀ ਨਾ ਤੋਲਦੇ ਆਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਆਦਰਸ਼ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਤਾਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉੱਚ ਉਮਰ ਤੱਕ ਦਾਤਵਾਰ ਬਣਾਓ ਸ਼ਰਮਣਿਕ ਮੱਤੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸੱਚੇ ਰਹਿਾਂਗੇ ਅੱਜ ਵੀ ਸਮੁੱਚੇ ਕੋਰਟ ਦੇ ਵਿੱਚ ਤੇਸ਼ ਚੌਧਰਿਆ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਇੱਥੇ ਬਹੁਤ ਸਕੀਤਾ ਜੀ ਤੁਹਾਡਾ ਪਿਆਰ ਸਤਿਕਾਰ ਦੇ ਕੇ ਮੈਂ ਕਿਸੇ ਨਾਲ ਲੈ ਕੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹਦਾ ਸਾਰਿਆਂ ਦਾ ਪਿਆਰ ਸਤਿਕਾਰ ਹੈ ਮੁਸ਼ਕਿਲ ਦੀ ਘੜੀ ਦੇ ਵਿੱਚ ਤੁਸੀਂ ਪਰਵਾਹ ਦੇ ਨਾਲ ਅੱਗੇ ਖੜਿਆ ਹੋ ਸਵਾ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਪ੍ਰਾਪਤ ਤਲਵਾਰ ਸਿੰਘ ਦੇ ਅੰਤਮ ਅਰਦਾਸ ਦਾ ਸ਼ਮਰ ਹੋਣਾ ਕਿਉਂਕਿ ਸਾਰਿਆਂ ਮੈਂ ਕੋਟਨ ਕੋਟਨ ਤਹਾਵਾ ਕਰਦਾ ਸਿੱਖ ਸਾਹਿਬ ਤੇ ਨਾਲ ਹੀ ਬਟੇ ਨੇ ਜਿਨਾਂ ਦਾ ਅਸ਼ੀਰਵਾਦ ਹਮੇਸ਼ਾ ਸਾਡੇ ਨਾਲ ਰਿਹਾ ਕਸ਼ਮਰੀ ਪੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲੇ ਰਹੇ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਤੇ ਇਹ ਜਿੱਥੇ ਦਵਾਉਣਾ ਵਾਖੋਣਾ ਦੇਖੋ ਨਹੀਂ ਕਰਦਾ ਦਸ ਮਿੰਟ ਦਸ ਮਿੰਟ ਕੀ ਕਹੇ ਦਸ ਮਿੰਟ ਕਹਾਂ ਮੈਂ ਹੋਕਮਾਰਾਮ ਕਹਾਣ ਬੋਲੇ ਸੋ ਨਿਹਾਲ ਤੂੰ ਸੱਚ ਤੱਕ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਹ ਕਹਿੰਦੇ ਨਹੀਂ ਤੂੰ ਸਵਿਧਾ ਨੂੰ ਵੀ ਮੰਨਦਾ ਮੈਂ ਕਿ ਸਵਿਧਾ ਨੂੰ ਮਨਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਤੇ ਅਦਾਲਤ ਵਿੱਚ ਕੇਸ ਲੜ ਇਹ ਕਹਿ ਕੇ ਮੈਂ ਨੰਦੂ ਸ਼ਾਮ ਜੀ ਭਾਗ ਤੁਹਾਡਾ ਸਵਿਧਾ ਨੂੰ ਛੂੜਦੇ ਧੋਖੇ ਦੀ ਪਛਤ ਬਣਾਈ ਨਹੀਂ ਕਰਿਆ ਮੇਰੇ ਗੁਰੂ ਨੇ ਤਾਂ ਮੰਗੇ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਸੱਚ ਦੇ ਤਾਂ ਦੋ ਹੀ ਅਕਰ ਨੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਕੁਝਿਆ ਕੋਣਾ ਫਸਲਾ ਸੁਣਾ ਦੋ ਫਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸੱਤ ਨੂੰ ਬਰਕਰਾਰ ਰੱਖ ਰਹੇ ਨੇ ਸੱਤ ਵਰਕਰਮਾ ਕਰਨ ਉਹਨਾਂ ਨੂੰ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨਾਂ ਦਾ ਜਿੱਥੇ ਅਸ਼ੀਰਵਾਦ ਹੋਇਆ ਉੱਥੇ ਤਾਂ ਕੋਈ ਕਿਸੇ ਇੰਤਜ਼ਾਰ ਨਹੀਂ ਕੋਈ ਬੜੀ ਮਾਤਾ ਨਹੀਂ ਦਿੱਤੀ ਹੈਗੀ ਇਸ ਕਰਕੇ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਸਾਰਿਆਂ ਨੂੰ ਮੈਂ ਜੀ ਆਇਆਂ ਕਹਾਂ ਮੇਰੇ ਕੋਲ ਸ਼ਬਦ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਇੱਕ ਵਾਰ ਬਾਹਰ ਨਿਕਲਦਾ ਇਹਨਾਂ ਤੁਹਾਡਾ ਪਿਆਰ ਦੇਖਦਾ ਤਾਂ ਅੱਧਾ ਕੇ ਦਿਮਾਗ ਦਾ ਵੈਸੇ ਸੰਭੋਜ ਜਾਂਦਾ ਕੋ ਕੁਲਣ ਦੀ ਉਪ ਨਹੀਂ ਰਹੇ ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਜੀ ਸਾਰੇ ਕੁਰਾਨ ਦਾ ਅਧਿਕਾਰ ਤੋਂ ਬਹੁਤ ਸਾਰੇ ਸਿੰਘ ਆਏ ਨੇ ਚੋਮਣੀ ਪੱਟੀ ਦੇ ਸਾਡੇ ਮੈਂਬਰ ਸਾਰੇ ਆਉਣ ਸਾਡੇ ਮੁਜੀਠੀ ਅਸਾਬ ਬੈਠੇ ਨਾ ਤਵੇ ਦੇ ਛੋਟੇ ਭਰਾ ਨੇ ਅਸੀਂ ਇਕੱਠੇ ਸਮਾਵਧੀਰ ਕੀਤਾ ਇਹਨਾਂ ਦਾ ਪਰਿਵਾਰ ਦਾ ਮੇਰਾ ਸੰਬੰਧ ਪਰਿਵਾਰਿਕ ਸਮਾਧੀ ਆ ਇਹਨਾਂ ਦਾ ਧੰਨਵਾਦ ਤਾਂ ਕੋਈ ਜੁਰੀ ਨਹੀਂ ਆ ਕਰਨਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਮੈਂ ਜੀ ਬੇਨਤੀ ਕਰਦਾ ਕਿ ਤੁਸੀਂ ਇਸ ਟੋਕਰੀ ਗੁਪਤ ਕਾੜੀ ਵਿੱਚ ਪਾ ਕੇ ਬੰਦ ਦੇ ਨੂੰ ਅਸ਼ੀਰਵਾਦ ਦਿੰਦਾ ਤੁਹਾਡਾ ਕੋਟਨ ਕੋਟਨ ਧੰਨਵਾਦ ਅਕਾਲ ਪੁਰਖ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਇਜ਼ਤਮਾ ਸਨਵਾਸ ਬਖਸ਼ੇ ਪੀਸੇ ਸਾਰਿਆਂ ਨੂੰ ਸ਼ਕਤੀ ਦੇਣ ਬੇਚਰਮ ਦੇ ਅਗਲੇ ਜੀਵਨ ਦੇ ਚੱਲਣ ਦੀ ਵਾਹਿਗੁਰੂ ਜੀ ਦਾ ਖਰਸਾ